ਜੇ ਪਰਮਾਤਮਾ ਚਾਹੇ ਤਾਂ ਰੋਟੀ ਦੀ ਬੁਰਕੀ ਹੈ ਜਿਹੜੀ, ਉਹ ਵੀ ਆਪਣੇ ਮੂੰਹ ਦੇ ਵਿੱਚ ਨਹੀਂ ਜਾਂਦੀ ਉਹਦੀ ਰਜ਼ਾ ਤੇ ਉਹਦੇ ਹੁਕਮ ਤੋਂ ਬਿਨਾਂ। ਸੋ ਇਦਾਂ ਦੀ ਘਟਨਾ ਇੱਕ ਆਸਟ੍ਰੇਲੀਆ ਦੇ ਵਿੱਚ ਦੇਖਣ ਨੂੰ ਮਿਲੀ ਆ। ਕਿਸੇ ਬੰਦੇ ਦੀ 100 ਮਿਲੀਅਨ ਦੀ ਲਾਟਰੀ ਲੱਗੀ ਆ। ਹਾਂਜੀ, 100 ਮਿਲੀਅਨ, ਇੰਡੀਆ ਦਾ ਲਗਭਗ 550 ਕਰੋੜ ਰੁਪਈਆ। ਇੱਕ ਨਹੀਂ, ਦੋ ਨਹੀਂ, 550 ਕਰੋੜ ਦੀ ਲਾਟਰੀ ਲੱਗੀ ਆ। ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਆ, ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਆ। ਉਹ ਬੰਦੇ ਦੀ ਕਿਸਮਤ ਦੇ ਵਿੱਚ ਆ ਜਿਹੜਾ ਪੈਸਾ ਨਹੀਂ ਹੈਗਾ। ਲਾਟਰੀ ਵੀ ਲੱਗੀ, ਹੁਣ ਲਾਟਰੀ ਵਾਲਿਆਂ ਨੂੰ ਉਹ ਜਿਹੜਾ ਬੰਦਾ ਨਹੀਂ ਲੱਭ ਰਿਹਾ, ਜਾਂ ਹੋ ਸਕਦਾ ਉਹ ਬੰਦੇ ਨੂੰ ਆ ਜਿਹੜੀ ਉਹਨੇ ਟਿਕਟ ਖਰੀਦੀ ਸੀ, ਉਹ ਨਹੀਂ ਲੱਭ ਰਹੀ, ਕਿਤੇ ਉਹਦੀ ਗੁੰਮ ਗਈ ਹੋਣੀ ਹੈ। ਇਹ ਵੀ ਕਿਹਾ ਜਾ ਸਕਦਾ ਵਾ ਕਿ ਕੋਈ ਬੰਦਾ ਜਿਹੜਾ ਫੋਰਨਰ ਸੀਗਾ, ਇੱਥੇ ਘੁੰਮਣ ਲਈ ਆਇਆ, ਟਿਕਟ ਖਰੀਦੀ ਹੋਣੀ ਆ ਤੇ ਬਾਅਦ ਵਿੱਚ ਚਲੇ ਗਿਆ ਹੋਣਾ, ਲੱਗਿਆ ਹੋਣਾ ਕਿ ਭਾਈ ਟਿਕਟ ਨਹੀਂ ਲੱਗਣੀ ਲੋਟਰੀ। ਸੋ ਇਦਾਂ ਦੀ ਕਿਸਮਤ ਵੀ ਕਈ ਵਾਰ ਹੋ ਜਾਂਦੀ ਆ। ਆਪਾਂ ਕਹਿੰਦੇ ਹੁੰਨੇ ਆ ਕਿ ਕਿਸਮਤ ਦਰਵਾਜ਼ਾ ਖੜਕਾਉਂਦੀ ਆ, ਪਰ ਜਦੋਂ ਬੰਦਾ ਹੀ ਨਾ ਖੋਲ੍ਹੇ ਤਾਂ ਉਹ ਵਾਪਸ ਮੁੜ ਜਾਂਦੀ ਆ। ਸੋ ਇਦਾਂ ਦੀ ਹੀ ਘਟਨਾ ਇਸ ਬੰਦੇ ਤੇ ਲਾਗੂ ਹੋਈ ਆ, ਜਿਹਦੀ ਕਿਸਮਤ ਨੇ ਦਰਵਾਜ਼ਾ ਤਾਂ ਜ਼ਰੂਰ ਖੜਕਾਇਆ, ਪਰ ਉਹਦੀ ਟਿਕਟ ਗੁਆਚ ਗਈ ਆ। 100 ਮਿਲੀਅਨ, 550 ਕਰੋੜ ਰੁਪਈਆ। ਦੇਖੋ ਕੀ ਬਣਦਾ, ਬੰਦਾ ਲੱਭਦਾ ਜਾਂ ਪੈਸੇ ਆ ਜਿਹੜੇ ਲਾਟਰੀ ਵਾਲਿਆਂ ਕੋਲ ਹੀ ਰਹਿ ਜਾਣਗੇ।